ਹਾਲਾਂਕਿ ਰੀਟਰੀਟ ਸੈਰਾਮਨੀ ਵੀ ਖੁੱਲ੍ਹ ਚੁੱਕੀ ਹੈ, ਜਿਹੜੀਆਂ ਹਵਾਈ ਯਾਤਰਾਵਾਂ ਨੇ ਉਹ ਵੀ ਖੋਲ੍ਹ ਦਿੱਤੀਆਂ ਗਈਆਂ ਨੇ। ਜਿਹੜਾ ਵਾਹਗਾ ਬਾਰਡਰ ਹੈ, ਉੱਥੇ ਵੀ ਕੁਝ ਕੁ ਟਰੱਕ ਜਿਹੜੇ ਆ ਅਫਗਾਨਿਸਤਾਨ ਨੂੰ ਭੇਜਣੇ ਸ਼ੁਰੂ ਕਰ ਦਿੱਤੇ ਨੇ। ਪਰ ਇਸ ਵੇਲੇ Kartarpur Corridor ਦਾ ਕੀ ਹਾਲਾਤ ਨੇ? ਸੁੰਨ ਪਈ ਹੋਈ ਹੈ।
ਬਾਰਡਰ ਦੇ ਹਾਲਾਤ ਹੀ ਇਸ ਤਰ੍ਹਾਂ ਹੁੰਦੇ ਆ, ਕਿਤੇ ਕੋਈ ਨੁਕਸਾਨ ਬਾਅਦ ਦੀ ਗੱਲ ਆ, ਜਦੋਂ ਸਬੰਧ ਹੀ ਵਿਗੜਦੇ ਆ ਨਾ ਗਵਾਂਢੀ ਮੁਲਕ ਨਾਲ, ਤੇ ਬਾਰਡਰ ਦੇ ਹਾਲਾਤ ਤੇ ਪਹਿਲੇ ਮਾੜੇ ਹੋ ਜਾਂਦੇ ਆ।
ਸੰਗਤ ਉੱਦਾਂ ਆਉਂਦੀ ਆ, ਮੈਂ ਜਿਵੇਂ ਹੁਣੇ ਦੇਖ ਕੇ ਗਿਆ ਵੀ ਇੱਕ ਪਰਿਵਾਰ ਕਹਿੰਦੇ ਵੀ ਅਸੀਂ ਪੂਨੇ ਤੋਂ ਆਏ ਆ, ਉਹਨਾਂ ਨੂੰ ਪਤਾ ਨਹੀਂ ਸੀਗਾ ਪਰ ਉਹਨਾਂ ਨੂੰ ਉੱਦਾਂ ਮੁੜਨਾ ਪਿਆ।
ਐਕਚੁਅਲੀ ਜਿਹੜਾ ਆਪਣੇ ਘਰੋਂ ਤੁਰ ਪੈਂਦਾ ਸੰਗਤ ਦਰਸ਼ਨ ਕਰਨ ਨੂੰ, ਉਹਨੂੰ ਹੁੰਦਾ ਵੀ ਮੈਂ ਇੱਕ ਵਾਰੀ ਦਰਸ਼ਨ ਕਰ ਹੀ ਆਵਾਂ, ਕੋਈ ਦੂਰੋਂ ਆਇਆ ਹੁੰਦਾ ਵਾ, ਕਿਹੜਾ ਰੋਜ਼-ਰੋਜ਼ ਘਰੋਂ ਨਿਕਲਿਆ ਜਾਂਦਾ ਵਾ। ਪਹਿਲਾਂ ਤੇ ਇਸ ਤਰ੍ਹਾਂ ਸੀ ਨਾ, ਜਿਸ ਤਰ੍ਹਾਂ ਨਾਰਮਲ ਜ਼ਿੰਦਗੀ ਚੱਲ ਰਹੀ ਸੀ, ਹਰ ਕੋਈ ਆਪਣੀ ਕੋਈ ਬੇਫਿਕਰ ਹੀ, ਬਾਰਡਰ 'ਤੇ ਵੀ ਸਿਕਿਉਰਿਟੀ ਰੈਗੂਲਰ ਹੀ ਜਿਸ ਤਰ੍ਹਾਂ ਆਮ ਹੁੰਦੀ ਸੀ, ਕੋਈ ਖਾਸ ਪ੍ਰਬੰਧ ਨਹੀਂ ਸੀ। ਸੰਗਤ ਆਉਂਦੀ ਸੀ, ਦਰਸ਼ਨ ਕਰਦੀ ਸੀ। ਕਰਤਾਰਪੁਰ ਸਾਹਿਬ ਕੋਰੀਡੋਰ ਥਾਈਂ ਸੰਗਤ ਪਾਕਿਸਤਾਨ ਵੀ ਜਾਂਦੀ ਸੀ। ਬਟ ਜਿਸ ਦਿਨ ਦੇ ਹਾਲਾਤ ਮਾੜੇ ਹੋਏ ਨੇ, ਹਿੰਦ ਪਾਕ ਦੇ ਸੰਬੰਧ ਐਡੇ ਵਧੀਆ ਨਹੀਂ ਰਹੇ, ਉਹਦੇ ਕਰਕੇ ਫਿਰ ਸੰਗਤ ਦਾ ਆਉਣਾ ਜਾਣਾ ਘੱਟ ਗਿਆ, ਕੋਈ ਮਨ 'ਚ ਡਰ ਵੀ ਹੁੰਦਾ ਵਾ।
Kartarpur Corridor ਦੇ ਉੱਪਰ ਮੌਜੂਦ ਆ, ਇੱਥੋਂ ਦੀਆਂ ਰੌਣਕਾਂ ਨੂੰ ਨਜ਼ਰ ਲੱਗ ਚੁੱਕੀ ਹੈ, ਕਿਉਂਕਿ Kartarpur Corridor ਦੇ ਉੱਪਰ ਇੱਕ ਦਿਨ ਦੇ ਵਿੱਚ ਲਗਭਗ 200 ਤੋਂ 400 ਬੰਦਾ ਜਿਹੜਾ ਏ ਉਹ ਕਰਤਾਰਪੁਰ ਸਾਹਿਬ ਗੁਰਦੁਆਰੇ ਮੱਥਾ ਟੇਕਣ ਜਾਂਦਾ ਸੀ। ਪਰ ਭਾਰਤ ਅਤੇ ਪਾਕਿਸਤਾਨ ਦੀ ਜੰਗ ਲੱਗਣ ਤੋਂ ਬਾਅਦ ਇਸ ਲਾਂਘੇ ਨੂੰ ਬੰਦ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸਿੱਖ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਵੀ ਪਾਇਆ ਗਿਆ ਤੇ ਲੋਕਾਂ ਨੇ ਸਹਿਮਤੀ ਵੀ ਜਤਾਈ, ਲੋਕਾਂ ਨੇ ਭਾਰਤ ਸਰਕਾਰ ਦਾ ਸਾਥ ਵੀ ਦਿੱਤਾ ਕਿ ਅਜਿਹਾ ਹੋਣਾ ਚਾਹੀਦਾ ਏ, ਕਿਉਂਕਿ ਪਾਕਿਸਤਾਨ ਜਿਸ ਹਰਕਤਾਂ ਦੇ ਉੱਪਰ ਉਤਰਿਆ ਹੋਇਆ ਏ, ਉਸ ਤੋਂ ਬਾਅਦ ਉਹਨਾਂ ਦੇ ਨੱਕ ਦੇ ਵਿੱਚ ਹਰ ਕਿਸਮ ਦੇ ਨਾਲ ਦਮ ਕਰ ਦੇਣਾ ਚਾਹੀਦਾ ਹੈ। ਕਿਉਂਕਿ ਜਿਹੜੀ ਵੀ ਸੰਗਤ ਇੱਧਰੋਂ ਜਾਂਦੀ ਸੀ, ਮੱਥਾ ਟੇਕਦੀ ਸੀ ਤੇ ਲਗਭਗ ਇੱਕ ਜਾਣਾ ਜਿਹੜਾ ਜਾਂਦਾ ਸੀ ਉਹ 5 ਤੋਂ 10 ਹਜ਼ਾਰ ਰੁਪਈਆ ਖਰਚ ਕੇ ਉੱਧਰ ਆਉਂਦਾ ਸੀ, ਚਾਹੇ ਉਹ ਸ਼ਾਪਿੰਗ ਕਰਕੇ ਆਉਂਦਾ ਸੀ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਉੱਥੇ ਖਰਚ ਕੇ ਆਉਂਦਾ ਸੀ। ਪਰ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੋ ਰਿਸ਼ਤਿਆਂ ਦੇ ਦਰਾਰ ਪਈ ਹੈ, ਉਸ ਤੋਂ ਬਾਅਦ ਇਸ ਨੂੰ ਬੰਦ ਕਰ ਦਿੱਤਾ ਗਿਆ। ਇੱਥੇ ਅੱਜ ਰਿਪੋਰਟ ਕਰਨ ਦਾ ਮਕਸਦ ਇਹ ਵੀ ਹੈ ਕਿ ਜਿਹੜਾ ਅਟਾਰੀ ਲਾਂਘਾ ਆ, ਉਸ ਨੂੰ ਕੁਝ ਕੁ ਹਦਾਇਤਾਂ ਦੇ ਨਾਲ ਖੋਲ੍ਹ ਦਿੱਤਾ ਗਿਆ ਆ। ਕੱਲ੍ਹ ਰੀਟਰੀਟ ਸੈਰਾਮਨੀ ਵੀ ਹੋਈ ਹੈ ਅਤੇ ਹਵਾਈ ਸੇਨਾਵਾਂ ਜਿਹੜੀਆਂ ਨੇ ਉਹ ਹਵਾਈ ਸੇਵਾਵਾਂ ਜਿਹੜੀਆਂ ਨੇ ਉਹ ਵੀ ਚਾਲੂ ਕਰ ਦਿੱਤੀਆਂ ਗਈਆਂ ਨੇ। ਪਰ ਹੁਣ ਇਸ ਤੋਂ ਬਾਅਦ ਸਭ ਦੀ ਨਿਗਾਹ ਜਿਹੜੀ ਹੈ ਕਰਤਾਰਪੁਰ ਲਾਂਘੇ ਦੇ ਉੱਪਰ ਆ ਕਿ ਕੀ ਹੁਣ ਇਸ ਨੂੰ ਵੀ ਖੋਲ੍ਹਿਆ ਜਾਵੇਗਾ, ਕਿਉਂਕਿ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਕਿ 200 ਤੋਂ 400 ਬੰਦਾ ਰੋਜ਼ ਮੱਥਾ ਟੇਕਣ ਜਾਂਦਾ ਤੇ ਅੱਜ ਲਗਭਗ 12 ਦਿਨ ਹੋ ਚੁੱਕੇ ਨੇ ਕਰਤਾਰਪੁਰ ਲਾਂਘੇ ਨੂੰ ਬੰਦ ਪਿਆ ਨੂੰ। ਤੇ ਜੇ ਆਪਾਂ 200 ਦੇ ਹਿਸਾਬ ਨਾਲ ਵੀ ਲਾਈਏ ਤਾਂ ਲਗਭਗ 24-2500 ਬੰਦਾ ਜਿਹੜਾ ਏ ਉਹ ਇੱਧਰ ਦੀ ਜਾਣਾ ਸੀ, ਜਿਹੜਾ ਨਹੀਂ ਜਾ ਰਿਹਾ। ਪਰ ਇਹ ਤੁਹਾਨੂੰ ਹੁਣ ਇਹ ਵੀ ਦੱਸ ਦਿੰਦੇ ਆ ਕਿ ਇਸ ਵਕਤ ਵੀ ਅਸੀਂ ਕਰਤਾਰਪੁਰ ਲਾਂਘੇ ਦੇ ਉੱਪਰ ਹੀ ਖੜ੍ਹੇ ਹਾਂ।
BSF ਦੇ ਵੱਲੋਂ ਗੇਟ ਦੇ ਕੋਲ ਰਿਪੋਰਟ ਕਰਨ ਤੋਂ ਮਨਾ ਕੀਤਾ ਗਿਆ, ਕਿਉਂਕਿ ਸਿਕਿਉਰਿਟੀ ਰੀਜ਼ਨ ਦੇ ਕਰਕੇ ਉਹ ਕਹਿੰਦੇ ਵੀ ਤੁਸੀਂ ਇੱਥੋਂ ਤਸਵੀਰਾਂ ਜਾਂ ਵੀਡੀਓ ਨਾ ਬਣਾਓ, ਕਿਉਂਕਿ ਉੱਥੇ ਦੇਸ਼ ਦੀ ਸੁਰੱਖਿਆ ਦਾ ਸਵਾਲ ਆਉਂਦਾ। ਇਸ ਕਰਕੇ ਅਸੀਂ ਤੁਹਾਨੂੰ ਇੱਥੋਂ ਰਿਪੋਰਟ ਕਰਕੇ ਦੱਸ ਰਹੇ ਹਾਂ ਕਿ ਜਿਹੜਾ ਵੀ ਲੋਕ ਆਉਣਾ ਚਾਹੁੰਦੇ ਨੇ ਜਾਂ ਸੰਗਤ ਜਿਹੜੀ ਇੱਥੇ ਮੱਥਾ ਟੇਕਣ ਆਉਣਾ ਚਾਹੁੰਦੀ ਹੈ, ਜਿਹੜਾ ਕਰਤਾਰਪੁਰ ਲਾਂਘੇ ਦੇ ਬਿਲਕੁਲ ਨਾਲ ਪਹਿਲਾ ਗੁਰਦੁਆਰਾ ਬਣਿਆ ਸੀ, ਜਿਹੜੇ ਜਠੇਰੇ ਬਣੇ ਸੀ, ਉੱਥੇ ਤੁਸੀਂ ਆ ਕੇ ਮੱਥਾ ਟੇਕ ਸਕਦੇ ਹੋ। ਪਰ ਜਿਹੜੀ ਦੂਰਬੀਨ ਦੇ ਨਾਲ ਵੀ ਦਰਸ਼ਨ ਹੁੰਦੇ ਸੀ, ਉੱਥੇ ਵੀ ਉੱਚੀ ਜਗ੍ਹਾ ਤੇ ਜਿਹੜੀ ਧੂਸੀ ਬੰਨ੍ਹ ਹੈਗਾ ਆ, ਉੱਥੇ ਵੀ ਸੰਗਤ ਨੂੰ ਜਾਣ ਤੋਂ ਰੋਕਿਆ ਗਿਆ ਆ, ਕਿਉਂਕਿ BSF ਵਾਲੇ ਇਹ ਕਹਿੰਦੇ ਨੇ ਕਿ ਇੱਥੇ ਜਾਣ ਦੀ ਆਗਿਆ ਤਾਂ ਸਾਨੂੰ ਵੀ ਨਹੀਂ ਗੀ ਤੇ ਸੰਗਤ ਅਜੇ ਨਾ ਆਵੇ। ਇਸ ਕਰਕੇ ਕੁਝ ਕੁ ਲੋਕ ਸਾਨੂੰ ਉੱਥੇ ਮਿਲੇ ਵੀ ਸੀਗੇ, ਕੈਮਰੇ ਦੇ ਸਾਹਮਣੇ ਉਹ ਨਹੀਂ ਆਏ, ਪਰ ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਬਹੁਤ ਦੂਰੋਂ ਆਏ ਹਾਂ। ਇੱਕ ਪਰਿਵਾਰ ਜਿਹੜਾ ਉਹ ਪੂਨੇ ਤੋਂ ਆਇਆ ਸੀਗਾ, ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਸ਼ਾਇਦ ਜਿਹੜੇ ਦਰਸ਼ਨ ਹੈ ਉਹ ਦੂਰਬੀਨ ਦੇ ਨਾਲ ਵੀ ਨਹੀਂ ਹੋ ਰਹੇ, ਦੂਰਬੀਨ ਦੇ ਨਾਲ ਦਰਸ਼ਨ ਹੋ ਰਹੇ ਨੇ, ਤੇ ਇਸ ਕਰਕੇ ਉਹ ਇੱਥੇ ਆਏ। ਉਹ ਇੱਥੋਂ ਜਿਹੜਾ ਗੁਰਦੁਆਰਾ ਨਾਲ ਬਣਿਆ ਹੋਇਆ ਲਾਂਘੇ ਦੇ ਬਿਲਕੁਲ ਨਾਲ, ਜਿੱਥੇ ਲੰਗਰ ਚੱਲਦਾ ਹਮੇਸ਼ਾ, ਉੱਥੋਂ ਮੱਥਾ ਟੇਕ ਕੇ ਉਹ ਵਾਪਸ ਮੁੜ ਗਏ। ਤੇ ਤੁਹਾਨੂੰ ਵੀ ਇਹੀ ਅਜੇ ਤੱਕ ਅਪੀਲ ਅਸੀਂ ਕਹਿ ਸਕਦੇ ਹਾਂ, ਤੁਹਾਨੂੰ ਅਸੀਂ ਇੱਥੋਂ ਦੀ ਰਿਪੋਰਟ ਇਸੇ ਕਰਕੇ ਕਰਕੇ ਦਿਖਾ ਰਹੇ ਹਾਂ ਕਿ ਅਜੇ ਤੱਕ Kartarpur Corridor ਨਹੀਂ ਖੋਲ੍ਹਿਆ ਗਿਆ। ਜਲਦੀ ਖੋਲ੍ਹਣ ਦੀ ਉਮੀਦ ਹੈ, ਕੁਝ ਹਦਾਇਤਾਂ ਦੇ ਨਾਲ ਖੋਲ੍ਹਿਆ ਜਾ ਸਕਦਾ ਹੈ, ਪਰ ਹਜੇ ਇੱਥੇ ਜੇ ਤੁਸੀਂ ਆਉਣ ਬਾਰੇ ਸੋਚ ਰਹੇ ਹੋ ਤੇ ਤੁਸੀਂ ਨਾ ਆਇਓ, ਕਿਉਂਕਿ ਦੂਰਬੀਨ ਦੇ ਨਾਲ ਵੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਜਿਹੜੇ ਆ ਉਹ ਨਹੀਂ ਕਰਨ ਦਿੱਤੇ ਜਾ ਰਹੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਇੰਨੀ ਕੁਤਾਹੀ ਕੀਤੀ ਗਈ, ਪਹਿਲਗਾਮ ਦੇ ਵਿੱਚ ਇੰਨਾ ਵੱਡਾ ਹਾਦਸਾ ਹੋ ਗਿਆ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਭਾਰਤੀ ਫੌਜ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਉਹਨਾਂ ਨੇ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਪਾਕਿਸਤਾਨ ਦੇ ਵੱਲੋਂ ਜਿਹੜੇ ਮਿਸਾਈਲਾਂ ਸੁੱਟੀਆਂ ਗਈਆਂ ਉਹ ਆਮ ਲੋਕਾਂ ਦੇ ਘਰਾਂ ਦੇ ਉੱਪਰ ਟਾਰਗੇਟ ਕੀਤੀਆਂ ਗਈਆਂ ਸੀ। S-400 ਨੇ ਸਾਡੇ ਇਹ ਕਹਿ ਸਕਦੇ ਆ ਕਿ ਸਾਡੀ ਸੁਰੱਖਿਆ ਕੀਤੀ, ਸਾਡੇ ਜਿਹੜੀਆਂ ਵੀ ਮਿਸਾਈਲਾਂ ਪਾਕਿਸਤਾਨ ਵੱਲੋਂ ਸੁੱਟੀਆਂ ਗਈਆਂ ਸੀ ਉਸ ਨੂੰ ਸਾਡੇ ਉੱਤੇ ਡਿੱਗਣ ਤੋਂ ਬਚਾਇਆ। ਪਰ ਇਹਦੇ ਨਾਲ ਨਾਲ ਪਾਕਿਸਤਾਨ ਨੂੰ ਵੀ ਮੂੰਹ ਦੀ ਖਾਣੀ ਪਈ ਹੈ ਕਿ ਪਾਕਿਸਤਾਨ ਨੂੰ ਭਾਰਤ ਨੇ ਇੰਨਾ ਕਰਾਰਾ ਜਵਾਬ ਦਿੱਤਾ ਕਿ ਹੁਣ ਉਹ ਮੂੰਹ ਲੁਕਾਉਂਦਾ ਫਿਰ ਰਿਹਾ ਹੈ। ਪਰ ਹੌਲੀ ਹੌਲੀ ਕਰਕੇ ਸਾਰੀਆਂ ਚੀਜ਼ਾਂ ਖੁੱਲ੍ਹ ਰਹੀਆਂ ਨੇ, ਜਿਵੇਂ ਅਟਾਰੀ ਵਾਹਗਾ ਬਾਰਡਰ ਦੇ ਉੱਪਰ ਵੀ 50 ਟਰੱਕ ਜਿਹੜੇ ਆ ਉਹ ਅਫਗਾਨਿਸਤਾਨ ਨੂੰ ਭੇਜਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ 50 ਟਰੱਕ ਰੋਜ਼ ਦੇ ਭੇਜ ਸਕਦੇ ਹੋ। ਕੱਲ੍ਹ ਰੀਟਰੀਟ ਸੈਰਾਮਨੀ ਵੀ ਹੋਈ ਹੈ, ਹਾਲਾਂਕਿ ਗੇਟ ਜਿਹੜਾ ਆ ਉਹ ਨਹੀਂ ਖੋਲ੍ਹਿਆ, ਪਰ ਜਿਹੜਾ ਝੰਡਾ ਚੜ੍ਹਾਉਣ ਦੀ ਤੇ ਲਾਹੁਣ ਦੀ ਰਸਮ ਸੀਗੀ ਉਸ ਰਸਮ ਨੂੰ ਵੀ ਜਿਹੜਾ ਰੀਟਰੀਟ ਦੇ ਜ਼ਰੀਏ ਕੀਤਾ, ਤਾਂ ਉੱਥੇ ਲੋਕ ਪਹੁੰਚੇ ਵੀ ਬਹੁਤ ਜ਼ਿਆਦਾ, ਅਸੀਂ ਵੀਡੀਓਜ਼ ਵੀ ਦੇਖੀਆਂ। ਉਸ ਤੋਂ ਬਾਅਦ ਜਿਹੜੀਆਂ ਹਵਾਈ ਸੇਵਾਵਾਂ ਦੇ ਉੱਪਰ ਰੋਕ ਲੱਗੀ ਸੀਗੀ, ਹਵਾਈ ਜਹਾਜ਼ਾਂ ਦੇ ਉੱਪਰ ਰੋਕ ਲੱਗੀ ਸੀ ਜਾਂ ਏਅਰਪੋਰਟ ਕਹਿ ਲਓ, ਉਹ ਵੀ ਚਲਾ ਦਿੱਤੇ ਗਏ ਨੇ। ਹਾਲਾਂਕਿ ਪਾਕਿਸਤਾਨ ਦੇ ਵੱਲੋਂ ਇਹ ਵੀ ਰੋਕ ਲਾਈ ਗਈ ਸੀ ਕਿ ਕੋਈ ਵੀ ਇੰਡੀਆ ਦਾ ਜਿਹੜਾ ਜਹਾਜ਼ ਪਾਕਿਸਤਾਨ ਦੇ ਖੇਤਰ ਦੇ ਵਿੱਚ ਨਹੀਂ ਆ ਸਕਦਾ। ਇੱਦਾਂ ਦੀਆਂ ਪਾਬੰਦੀਆਂ ਭਾਰਤ ਵੱਲੋਂ ਵੀ ਲਾਈਆਂ ਗਈਆਂ ਨੇ ਤੇ ਪਾਕਿਸਤਾਨ ਦੇ ਵੱਲੋਂ ਵੀ ਲਾਈਆਂ ਗਈਆਂ ਨੇ। ਪਰ ਇਸ ਦੇ ਵਿਚਾਲੇ ਸਭ ਤੋਂ ਵੱਧ ਸਿੱਖ ਸੰਗਤ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਸੀ ਕਿ Kartarpur Corridor ਵੀ ਬੰਦ ਹੋਵੇਗਾ ਜਾਂ ਇਹ ਕਦੋਂ ਖੋਲ੍ਹਿਆ ਜਾਵੇਗਾ। ਜਦੋਂ Kartarpur Corridor ਨੂੰ ਬੰਦ ਕੀਤਾ ਗਿਆ ਤਾਂ ਬਹੁਤ ਸਾਰੀ ਸੰਗਤ ਅਜਿਹੀ ਸੀ ਜਿਨ੍ਹਾਂ ਨੇ ਉਹਨਾਂ ਦਿਨਾਂ ਦੇ ਵਿੱਚ ਮੱਥਾ ਟੇਕਣ ਜਾਣਾ ਸੀ।
ਰਜਿਸਟ੍ਰੇਸ਼ਨ ਕਰਵਾਈ ਹੋਈ ਸੀ, ਕਿਉਂਕਿ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਲਗਭਗ 2200-2300 ਰੁਪਈਆ ਲੱਗਦਾ ਤੇ ਉਹ ਤਾਰਿਆ ਹੁੰਦਾ। ਹੁਣ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਸਵਾਲ ਹੋਏਗਾ ਕਿ ਉਹ ਜਿਹੜੇ ਪੈਸੇ ਅਸੀਂ ਤਾਰੇ ਹੋਣਗੇ, ਉਹਨਾਂ ਦਾ ਕੀ ਹੋਵੇਗਾ। ਹਾਲਾਂਕਿ ਸਰਕਾਰ, ਪ੍ਰਸ਼ਾਸਨ ਉਹਨਾਂ ਦਾ ਵੀ ਕੋਈ ਨਾ ਕੋਈ ਹੱਲ ਕੱਢੇਗੀ, ਪਰ ਫਿਲਹਾਲ ਦੀ ਘੜੀ ਇਹ ਕਹਿ ਸਕਦੇ ਹਾਂ ਕਿ Kartarpur Corridor ਦਾ ਜਿਹੜਾ ਲਾਂਘਾ ਆ, ਉਸ ਨੂੰ ਪੂਰਨ ਤੌਰ ਦੇ ਉੱਪਰ ਬੰਦ ਕੀਤਾ ਹੋਇਆ। ਤੁਸੀਂ ਆਮ ਲੋਕ, ਸਿਵਿਲੀਅਨ ਜਿਹੜੇ ਅਸੀਂ ਹੈ, ਉਹ ਗੇਟ ਦੇ ਕੋਲ ਵੀ ਨਹੀਂ ਜਾ ਸਕਦੇ, ਕਿਉਂਕਿ BSF ਦਾ ਬਹੁਤ ਸਖਤ ਪਹਿਰਾ ਆ। ਅਜੇ ਤੱਕ ਪਾਕਿਸਤਾਨ ਦੇ ਉੱਪਰ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸੇ ਕਰਕੇ ਵੀ ਜਿਹੜਾ ਇਹ ਲਾਂਘਾ ਆ Kartarpur Corridor ਦਾ, ਉੱਥੇ ਪਾਕਿਸਤਾਨ ਦੇ ਲੋਕ ਵੀ ਆਉਂਦੇ ਨੇ, ਉਹ ਵੀ ਉੱਥੇ ਮੱਥਾ ਟੇਕਦੇ ਨੇ, ਆਪਸ ਦੇ ਵਿੱਚ ਮਿਲਦੇ ਗਿਲਦੇ ਨੇ। ਇਸ ਕਰਕੇ ਇਹ ਸਭ ਤੋਂ ਕਰੂਸ਼ੀਅਲ ਚੀਜ਼ ਕਹਿ ਸਕਦੇ ਹਾਂ ਕਿ ਸਭ ਤੋਂ ਜਿਹੜੀ ਸਾਹਮਣੇ ਫੇਸ ਕਰਨ ਵਾਲੀ ਪਾਕਿਸਤਾਨ ਦੇ ਨਾਲ, ਉਹ ਇਹ ਚੀਜ਼ ਹੈ। ਇਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਇਹ ਅਜੇ ਖੋਲ੍ਹੀ ਨਹੀਂ ਗਈ। ਇਸ ਦੇ ਪਿੱਛੇ ਬਹੁਤ ਸਾਰੀਆਂ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਹੋਣਗੀਆਂ ਵੀ ਕਿੰਨੇ ਬੰਦੇ ਰੋਜ਼ ਦੇ ਜਾ ਸਕਦੇ ਨੇ, ਕਿੰਨੇ ਕੁ ਬੰਦੇ ਜਿਹੜੇ ਆ ਤੁਸੀਂ ਜਾਂ ਕੌਣ-ਕੌਣ ਬੰਦੇ ਉੱਥੇ ਜਾ ਸਕਦੇ ਨੇ। ਇਹ ਚੀਜ਼ਾਂ ਵੀ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਹੋਰ ਦੀ ਹੋਰ ਕਿ 2 ਦਿਨ ਪਹਿਲਾਂ ਇਹ ਵੀ ਖਬਰ ਆਈ ਸੀ ਕਿ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਜਿਹੜੇ ਦੋ ਨੌਜਵਾਨ ਨੇ, ਅੱਲ੍ਹੜ ਉਮਰ ਹੈ ਉਹਨਾਂ ਦੀ, ਉਹਨਾਂ ਨੂੰ ਜਾਸੂਸੀ ਦੇ ਕੇਸ ਦੇ ਵਿੱਚ ਵੀ ਗ੍ਰਿਫਤਾਰ ਕੀਤਾ ਹੈ। ਕਿ ਇਸ ਤਰੀਕੇ ਦੇ ਨੌਜਵਾਨ ਵੀ ਬਹੁਤ ਸਾਰੇ ਨੇ, ਜਿਵੇਂ ਤੁਸੀਂ ਇੱਕ ਯੂਟਿਊਬਰ ਲੜਕੀ ਦੇਖੀ, ਇੱਕ ਹਰਿਆਣੇ ਦਾ ਲੜਕਾ ਪਹਿਲਾਂ ਫੜਿਆ ਗਿਆ ਸੀ, ਉਸ ਤੋਂ ਬਾਅਦ ਗੁਰਦਾਸਪੁਰ ਏਰੀਏ ਦੇ ਦੋ ਮੁੰਡੇ ਫੜੇ ਗਏ ਨੇ। ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਵੀ ਰੱਖਦਿਆਂ ਹੋ ਸਕਦਾ ਹੈ ਕਿ ਅਜੇ ਇਹਨੂੰ ਖੋਲ੍ਹਣ ਦੇ ਵਿੱਚ, ਇਸ ਲਾਂਘੇ ਨੂੰ ਖੋਲ੍ਹਣ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਦੇਰੀ ਹੈ ਉਹ ਹੋ ਸਕਦੀ, ਕਿਉਂਕਿ ਹਰਿਆਣਾ ਦੇ ਵਿੱਚ ਜਿਹੜਾ ਮੁੰਡਾ ਫੜਿਆ ਗਿਆ ਸੀ ਉਹਦੇ ਲਿੰਕ ਜਿਹੜੇ ਆ ਉਹ ਇੱਥੇ ਜੁੜੇ ਸੀਗੇ ਕਿ Kartarpur Corridor ਦੇ ਜ਼ਰੀਏ ਉਹ ਮੱਥਾ ਟੇਕਣ ਕਿਸੇ ਲੜਕੀ ਨੂੰ ਮਿਲਣ ਗਿਆ ਸੀ, ਉਸ ਤੋਂ ਬਾਅਦ ਉਹ ਟਰੈਪ ਦੇ ਵਿੱਚ ਫਸਿਆ ਤੇ ਉਸ ਤੋਂ ਬਾਅਦ ਉਹਨੇ ਸਾਡੀਆਂ ਜਿਹੜੀਆਂ ਸੁਰੱਖਿਆ ਦੀਆਂ ਕੁਝ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਬਹੁਤ ਕਰੂਸ਼ਲ ਨੇ, ਉਹਨਾਂ ਨੂੰ ਉਹਨੇ ਲੀਕ ਕਰਨਾ ਸ਼ੁਰੂ ਕਰ ਦਿੱਤਾ। ਇਸ ਕਰਕੇ Kartarpur Corridor ਨੂੰ ਬਹੁਤ ਧਿਆਨ ਦੇ ਨਾਲ ਤੇ ਬਹੁਤ ਸੁਰੱਖਿਆ ਦੇ ਪ੍ਰਬੰਧਾਂ ਦੇ ਨਾਲ ਜਦੋਂ ਵੀ ਖੋਲ੍ਹਿਆ ਜਾਊਗਾ ਉਦੋਂ ਖੋਲ੍ਹਿਆ ਜਾਵੇਗਾ, ਪਰ ਹਾਲ ਦੀ ਘੜੀ ਜਿਹੜਾ ਵਾ ਉਹ ਅਸੀਂ ਕਹਿ ਸਕਦੇ ਹਾਂ ਕਿ Kartarpur Corridor ਦਾ ਜਿਹੜਾ ਲਾਂਘਾ ਹੈਗਾ ਆ, ਜਿਹੜਾ ਦਰਬਾਰ ਸਾਹਿਬ ਨੂੰ ਜਾਣ ਵਾਲਾ ਰਸਤਾ ਆ, ਉਹ ਪੂਰਨ ਤੌਰ ਦੇ ਉੱਪਰ ਅਜੇ ਵੀ ਬੰਦ ਹੈ। ਉਮੀਦ ਕਰਦੇ ਹਾਂ ਵੀ ਜਲਦ ਤੋਂ ਜਲਦ ਇਹ ਖੋਲ੍ਹਿਆ ਜਾਊਗਾ, ਕਿਉਂਕਿ ਸਿੱਖ ਸੰਗਤ ਦੇ ਮਨਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ ਆ ਕਿ ਬਹੁਤ ਸਾਰੀ ਸੰਗਤ ਉੱਥੇ ਮੱਥਾ ਟੇਕਣ ਜਾਣਾ ਚਾਹੁੰਦੀ ਹੈ ਤੇ ਉਮੀਦ ਕਰਦੇ ਹਾਂ ਵੀ ਇਸ ਨੂੰ ਜਲਦ ਤੋਂ ਜਲਦ ਖੋਲ੍ਹਿਆ ਜਾਵੇ। ਪਰ ਜੇਕਰ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਪਲਾਨ ਬਣਾ ਰਹੇ ਹੋ ਇੱਥੇ ਆਉਣ ਦਾ, ਮੱਥਾ ਟੇਕਣ ਦਾ ਜਾਂ ਫਿਰ ਦੂਰਬੀਨ ਦੇ ਨਾਲ ਦੇਖਣ ਦਾ, ਉਹ ਅਜੇ ਪੂਰਨ ਤੌਰ ਦੇ ਉੱਪਰ ਇੱਥੇ ਪਾਬੰਦੀ ਲਗਾਈ ਹੋਈ ਹੈ। Kartarpur Corridor ਦੇ ਉੱਪਰ ਮੌਜੂਦ ਆ, ਸੰਗਤਾਂ ਦਰਸ਼ਨਾਂ ਦੇ ਲਈ ਆ ਰਹੀਆਂ ਨੇ, ਪਰ BSF ਦੇ ਵੱਲੋਂ ਪੂਰੀ ਤਰ੍ਹਾਂ ਪਾਬੰਦੀ ਇੱਥੇ ਲਗਾਈ ਗਈ ਹੈ। ਹਾਲਾਂਕਿ ਰੀਟਰੀਟ ਸੈਰਾਮਨੀ ਵੀ ਖੁੱਲ੍ਹ ਚੁੱਕੀ ਹੈ, ਜਿਹੜੀਆਂ ਹਵਾਈ ਯਾਤਰਾਵਾਂ ਨੇ ਉਹ ਵੀ ਖੋਲ੍ਹ ਦਿੱਤੀਆਂ ਗਈਆਂ ਨੇ। ਜਿਹੜਾ ਵਾਹਗਾ ਬਾਰਡਰ ਹੈ ਉੱਥੇ ਵੀ ਕੁਝ ਕੁ ਟਰੱਕ ਜਿਹੜੇ ਆ ਅਫਗਾਨਿਸਤਾਨ ਨੂੰ ਭੇਜਣੇ ਸ਼ੁਰੂ ਕਰ ਦਿੱਤੇ ਨੇ। ਪਰ ਇਸ ਵੇਲੇ Kartarpur Corridor ਦਾ ਕੀ ਹਾਲਾਤ ਨੇ, ਸੁੰਨ ਪਈ ਹੋਈ ਹੈ ਤੇ ਇੱਥੋਂ ਦੇ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਰੋਜ਼ ਦੇ ਕਿੰਨੇ ਕੁ ਲੋਕ ਆ ਜਾਂਦੇ ਨੇ, ਕਿਉਂਕਿ ਬਹੁਤੇ ਲੋਕਾਂ ਨੂੰ ਇਹ ਚੀਜ਼ ਪਤਾ ਵੀ ਨਹੀਂ ਕਿ ਕਈ ਵਾਰੀ ਸੋਸ਼ਲ ਮੀਡੀਆ ਨਹੀਂ ਦੇਖਦੇ ਕਿ ਵੀ ਅੱਗੇ ਨਹੀਂ ਦੇਖਣ ਦਿੰਦੇ, ਪਰ ਲੋਕ ਸਾਡੇ ਸਾਹਮਣੇ ਵੀ ਕਈ ਜਿਹੜੇ ਆ ਉਹ ਹੌਲੀ ਹੌਲੀ ਮੁੜ ਰਹੇ ਨੇ। ਸੇਵਾਦਾਰ ਨੇ ਸਾਡੇ ਨਾਲ। ਸਰਦਾਰ ਸਾਹਿਬ, ਕੀ ਨਾਮ ਹੈ ਤੁਹਾਡਾ?
ਹਰਿੰਦਰ ਸਿੰਘ ਨਾਮ ਹੈ ਜੀ, ਡੇਰਾ ਬਾਬਾ ਨਾਨਕ।
ਹਰਿੰਦਰ ਜੀ, ਤੁਸੀਂ ਲਗਾਤਾਰ ਸੇਵਾ ਇੱਥੇ ਕਰਦੇ ਹੋ, ਰੋਜ਼ ਆਉਣਾ ਜਾਣਾ ਤੁਹਾਡਾ ਲੱਗਾ ਹੀ ਰਹਿੰਦਾ ਹੋਣਾ। ਪਹਿਲਾਂ ਦੇ ਤੇ ਜੰਗ ਤੋਂ ਬਾਅਦ ਦੇ ਹਾਲਾਤ ਕੀ ਨੇ ਜੀ ਇੱਥੇ?
ਪਹਿਲਾਂ ਤਾਂ ਇਸ ਤਰ੍ਹਾਂ ਸੀ ਨਾ, ਜਿਸ ਤਰ੍ਹਾਂ ਨਾਰਮਲ ਜ਼ਿੰਦਗੀ ਚੱਲ ਰਹੀ ਸੀ, ਹਰ ਕੋਈ ਆਪਣੀ ਕੋਈ ਬੇਫਿਕਰ ਹੀ, ਬਾਰਡਰ 'ਤੇ ਵੀ ਸਿਕਿਉਰਿਟੀ ਰੈਗੂਲਰ ਹੀ ਜਿਸ ਤਰ੍ਹਾਂ ਆਮ ਹੁੰਦੀ ਸੀ, ਕੋਈ ਖਾਸ ਪ੍ਰਬੰਧ ਨਹੀਂ ਸੀ। ਸੰਗਤ ਆਉਂਦੀ ਸੀ, ਦਰਸ਼ਨ ਕਰਦੀ ਸੀ। Kartarpur Sahib Corridor ਥਾਈਂ ਸੰਗਤ ਪਾਕਿਸਤਾਨ ਵੀ ਜਾਂਦੀ ਸੀ। ਬਟ ਜਿਸ ਦਿਨ ਦੇ ਹਾਲਾਤ ਮਾੜੇ ਹੋਏ ਨੇ, ਹਿੰਦ ਪਾਕ ਦੇ ਸੰਬੰਧ ਐਡੇ ਵਧੀਆ ਨਹੀਂ ਰਹੇ, ਉਹਦੇ ਕਰਕੇ ਫਿਰ ਸੰਗਤ ਦਾ ਆਉਣਾ ਜਾਣਾ ਘੱਟ ਗਿਆ। ਕੁਝ ਮਨ 'ਚ ਡਰ ਵੀ ਹੁੰਦਾ ਵਾ, ਕੁਝ BSF ਵੱਲੋਂ ਸਿਕਿਉਰਿਟੀ ਵੀ ਸੁਰੱਖਿਆ ਦਾ 10 ਦਿਨ ਦਾ ਹਵਾਲਾ ਦਿੱਤਾ ਜਾਂਦਾ ਵਾ ਵੀ ਸੁਰੱਖਿਆ ਪ੍ਰਬੰਧ ਕਰਕੇ ਤੁਸੀਂ ਬਾਰਡਰ 'ਤੇ ਨਾ ਆਓ। ਕਰਤਾਰਪੁਰ ਸਾਹਿਬ ਐਂਟਰੀ ਵੀ ਉੱਦਣ ਦੀ ਬੰਦ ਕਰਤੀ ਦੀ ਲਾਂਘੇ ਰਾਹੀਂ। ਅਤੇ ਹਾਲਾਤ ਕੁਝ ਸੁਰੱਖਿਆ ਦੇ ਮੁਤਾਬਿਕ ਤਾਂ ਠੀਕ ਹੀ ਆ ਵੀ ਜੇ ਕੋਈ ਅਬੀ ਨਬੀ ਹੁੰਦੀ ਵੀ ਆ ਅਤੇ ਜੇ ਕੋਈ ਆਪਣਾ ਸ਼ਰਧਾਲੂ ਫਸ ਵੀ ਜਾਂਦਾ ਵਾ ਤਾਂ ਫਿਰ ਉਹ ਵੀ ਔਖਾ ਹੁੰਦਾ ਵਾ। ਇਸ ਕਰਕੇ ਜਦੋਂ ਹੁਣ ਸੰਬੰਧ ਵਧੀਆ ਹੋਣਗੇ, ਜਿਸ ਤਰ੍ਹਾਂ ਅਟਾਰੀ ਬਾਰਡਰ ਚਲਾ ਤਾ ਵਾ, ਉਮੀਦ ਕਰਦੇ ਹਾਂ ਵੀ ਛੇਤੀ ਚਲਾ ਦੇਣਗੇ।
ਸੰਗਤ ਉੱਦਾਂ ਆਉਂਦੀ ਆ? ਮੈਂ ਜਿਵੇਂ ਹੁਣੇ ਦੇਖ ਕੇ ਗਿਆ ਵੀ ਇੱਕ ਪਰਿਵਾਰ ਕਹਿੰਦੇ ਵੀ ਅਸੀਂ ਪੂਨੇ ਤੋਂ ਆਏ ਆ, ਉਹਨਾਂ ਨੂੰ ਪਤਾ ਨਹੀਂ ਸੀਗਾ ਪਰ ਉਹ ਉਹਨਾਂ ਨੂੰ ਉੱਦਾਂ ਮੁੜਨਾ ਪਿਆ। ਉੱਦਾਂ ਸੰਗਤਾਂ ਆਉਂਦੀਆਂ ਰਹਿੰਦੀਆਂ ਹੋਣਗੀਆਂ ਜਿਹਨਾਂ ਨੂੰ ਨਹੀਂ ਪਤਾ ਕਈਆਂ ਨੂੰ।
ਐਕਚੁਅਲੀ ਜਿਹੜਾ ਆਪਣੇ ਘਰੋਂ ਤੁਰ ਪੈਂਦਾ ਸੰਗਤ ਦਰਸ਼ਨ ਕਰਨ ਨੂੰ, ਉਹਨੂੰ ਹੁੰਦਾ ਵੀ ਮੈਂ ਇੱਕ ਵਾਰੀ ਦਰਸ਼ਨ ਕਰ ਹੀ ਆਵਾਂ, ਕੋਈ ਦੂਰੋਂ ਆਇਆ ਹੁੰਦਾ ਵਾ, ਕਿਹੜਾ ਰੋਜ਼ ਰੋਜ਼ ਘਰੋਂ ਨਿਕਲਿਆ ਜਾਂਦਾ ਵਾ। ਇਸ ਕਰਕੇ ਜਿਹੜੇ ਦੂਰੋਂ ਆਉਂਦੇ ਆ ਤਕਰੀਬਨ ਉਹ ਤਾਂ ਦਰਸ਼ਨ ਕਰ ਹੀ ਜਾਂਦੇ ਆ। ਸਿਕਿਉਰਿਟੀ ਵਾਲੇ ਵੀ ਫਿਰ ਕੁਛ ਕਰ ਲੈਂਦੇ ਇਸ ਤਰ੍ਹਾਂ ਦਾ ਵੀ ਚਲੋ ਮਾੜਾ ਜਿਹਾ ਆਪਣਾ ਉਹ ਤਸੱਲੀ ਕਰ ਹੀ ਲੈਣ। ਅਤੇ ਬਾਕੀ ਲੋਕਲ ਲਾਗੇ ਤਕਰੀਬਨ ਸਾਰਿਆਂ ਨੂੰ ਪਤਾ ਹੀ, ਸੋਸ਼ਲ ਮੀਡੀਆ 'ਤੇ ਕੁਝ ਸੋਸ਼ਲ ਮੀਡੀਆ 'ਤੇ ਕੋਈ ਨਿਊਜ਼ ਚੈਨਲ ਵਾਲੇ ਲੋਕਾਂ ਨੂੰ ਅਲਰਟ ਹੋ ਹੀ ਜਾਂਦੇ ਆ ਵੀ।
ਉੱਦਾਂ ਮੈਨੂੰ ਲੱਗਦਾ ਵੀ ਇਹਦੇ ਬੰਦ ਹੋਣ ਨਾਲ ਆਸ-ਪਾਸ ਦੇ ਏਰੀਆ ਦੇ ਕਾਰੋਬਾਰ 'ਤੇ ਵੀ ਬਹੁਤ ਅਸਰ ਪਿਆ ਹੋਊਗਾ ਜੀ।
ਬਾਰਡਰ ਦੇ ਹਾਲਾਤ ਹੀ ਇਸ ਤਰ੍ਹਾਂ ਹੁੰਦੇ ਆ, ਕਿਤੇ ਕੋਈ ਨੁਕਸਾਨ ਬਾਅਦ ਦੀ ਗੱਲ ਆ, ਜਦੋਂ ਸੰਬੰਧ ਹੀ ਵਿਗੜਦੇ ਆ ਨਾ ਗੁਆਂਢੀ ਮੁਲਕ ਨਾਲ, ਅਤੇ ਬਾਰਡਰ ਦੇ ਹਾਲਾਤ ਤਾਂ ਪਹਿਲੇ ਮਾੜੇ ਹੋ ਜਾਂਦੇ ਆ। ਇੱਕ ਸਿਕਿਉਰਿਟੀ ਪੱਖੋਂ ਵੀ ਮਾੜੇ ਹੁੰਦੇ ਅਤੇ ਇੱਕ ਉਹਨਾਂ ਦੀ ਡਿਵੈਲਪਮੈਂਟ ਵੀ ਬਾਰਡਰ ਦੇ ਇਲਾਕੇ 'ਚ ਨਹੀਂ ਹੋਣ ਕਰਕੇ ਨਾ, ਅਤੇ ਬਾਰਡਰ ਦੇ ਲੋਕ ਤਾਂ ਅੱਗੇ ਪਛੜੇ ਨੇ ਅਤੇ ਡਰਦੇ ਮਾਰੇ ਫਿਰ ਪਿੱਛੇ ਚਲੇ ਜਾਂਦੇ ਆ। ਅਤੇ ਇਸ ਕਰਕੇ
ਖੈਰ 3-4 ਦਿਨ ਲਗਾਤਾਰ ਜਿਹੜਾ ਜੰਗ ਲੱਗੀ ਰਹੀ, ਤੁਸੀਂ ਤਾਂ ਖੈਰ ਬਹੁਤ ਨੇੜੇ ਰਹਿੰਦੇ ਹੋ ਡੇਰੇ ਬਾਬੇ ਨਾਨਕ, ਉਦੋਂ ਕਿਵੇਂ ਹਾਲਾਤ ਸੀਗੇ ਜੀ? ਇੱਥੋਂ ਦਿਸਦਾ ਜੀ ਕੁਝ ਤੋਂ ਕੁਝ ਜਾਂਦਾ ਆਉਂਦਾ?
ਐਕਚੁਅਲੀ ਆਪਾਂ ਤਾਂ ਹੈ ਹੀ ਪਾਕਿਸਤਾਨ ਦੀ ਹੱਦ ਦੇ ਅੰਦਰ ਹੀ ਆ। ਇੱਥੋਂ ਵੀ ਕਰਾਸ ਕਰ ਜੇ ਤਾਂ ਹੱਦ ਇੱਥੇ ਆ ਜਾਂਦੀ ਹੈ ਪਿੱਛੇ, ਉੱਧਰੋਂ ਵੀ ਹੱਦ ਪਿੱਛੇ ਕਰੀਏ ਤਾਂ ਆਪਾਂ ਤਾਂ ਉਹਨਾਂ ਦੇ ਬਿਲਕੁਲ ਉਹਨਾਂ ਦੀ ਹੱਦ ਦੇ ਵਿੱਚ ਹੀ ਆ। ਅਤੇ ਬਾਕੀ ਜੋ ਰਾਤ ਨੂੰ ਚੱਲਦਾ ਵਾ, ਰਾਤ ਨੂੰ ਤਾਂ ਸਿਰਫ ਇਸ ਤਰ੍ਹਾਂ ਹੀ ਲੱਭਦਾ ਹੀ ਆ ਵੀ ਉਹ ਹੋ ਗਿਆ, ਉਹ ਗਿਆ, ਉਹ ਗਿਆ। ਇਹਦੀ ਪਤਾ ਨਹੀਂ ਹੁੰਦਾ ਕਿੱਥੋਂ ਆਇਆ, ਕੀ ਆਇਆ, ਕੀ ਚੱਲ ਰਿਹਾ ਵਾ। ਅੰਦਾਜ਼ਾ ਹੀ ਲਾ ਸਕਦੇ ਆ ਵੀ ਆਹ ਚੱਲ ਰਿਹਾ ਬਸ। ਅਤੇ ਬਾਕੀ ਡਰ ਤਾਂ ਡਰ ਹੀ ਹੁੰਦਾ ਵਾ ਹਰ ਚੀਜ਼ ਦਾ।
ਅੱਛਾ, ਅਸੀਂ ਖਬਰਾਂ ਦੇਖੀਆਂ ਕੱਲ੍ਹ ਪਰਸੋਂ ਗੁਰਦਾਸਪੁਰ ਏਰੀਏ ਦੇ ਦੋ ਮੁੰਡੇ ਵੀ ਜਸੂਸੀ ਕੇਸ 'ਚ ਫੜੇ ਨੇ। ਉੱਦਾਂ ਇਸ ਏਰੀਏ ਦੇ ਵਿੱਚ BSF, army ਜਾਂ ਪੁਲਿਸ ਦੇ ਛਾਪੇਮਾਰੀ ਚੱਲ ਰਹੀ ਹੈ ਜਾਂ ਕੋਈ ਚੈਕਿੰਗ ਚੱਲਦੀ ਹੈ? ਜੰਗ ਤੋਂ ਬਾਅਦ ਕੋਈ ਐਕਟੀਵਿਟੀ ਨਜ਼ਰ ਆਈ ਤੁਹਾਨੂੰ?
ਜਿਹੜੀ ਐਕਟੀਵਿਟੀ ਆ ਨਾ, ਉਹ ਤੇ ਏਜੰਸੀਆਂ ਦੀ ਤਕਰੀਬਨ ਚੱਲਦੀ ਰਹਿੰਦੀ ਆ। ਜਦੋਂ ਇਹੋ ਜਿਹੇ ਹਾਲਾਤ ਹੁੰਦੇ ਆ, ਉਹਦੇ ਵਿੱਚ ਸਗੋਂ ਅਲਰਟ ਹੋ ਜਾਂਦੀਆਂ ਨੇ। ਬਾਕੀ ਜਿਹੜੇ ਸਾਡੇ ਬੱਚੇ ਪੁੱਠੇ ਕੰਮ ਕਰਦੇ ਆ, ਫੜੇ ਤੇ ਜਾਣੇ ਹੀ ਆ। ਬੱਚਿਆਂ ਦਾ ਦਿਮਾਗ ਤੇ ਇੰਟੈਲੀਜੈਂਸ ਦਾ ਦਿਮਾਗ ਬਰਾਬਰ ਦੇ ਹੋ ਨਹੀਂ ਸਕਦਾ, ਕਿਤੇ ਨਾ ਕਿਤੇ ਤੇ ਚੋਰ ਆਪਣਾ ਛੱਡ ਹੀ ਜਾਂਦਾ ਵਾ। ਇਸ ਕਰਕੇ ਉਹ ਬਹੁਤ ਮਾੜੀ ਚੀਜ਼ ਆ, ਪਰ ਇੰਟੈਲੀਜੈਂਸ ਬਹੁਤ ਵਧੀਆ ਕੰਮ ਕਰ ਰਹੀ ਆ। ਇਸ ਤਰ੍ਹਾਂ ਦੇ ਰੋਕਣਾ ਵੀ ਚਾਹੀਦਾ ਵਾ।
ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮਲਕੀਤ ਸਿੰਘ ਹੈ ਭਾਈ।
ਮਲਕੀਤ ਸਿੰਘ ਜੀ, ਮੈਂ ਦੇਖ ਰਿਹਾ ਵੀ ਤੁਸੀਂ ਸੇਵਾ ਕਰ ਰਹੇ ਹੋ। ਸੇਵਾ ਇੱਥੇ ਕੀ ਕਰਦੇ ਹੋ ਫਿਰ ਤੁਸੀਂ?
ਸੇਵਾ ਭਾਜੀ ਮੱਥਾ ਟੇਕ ਜਾਈਦਾ, ਜੋ ਕਰਮਾਂ 'ਚ ਉਹ ਕਰ ਜਾਈਦਾ ਜੀ।
ਹਾਂ,
ਜਿੰਨਾ
ਜਠੇਰੇ ਆ ਜੀ, ਰੰਧਾਵਾ ਬਰਾਦਰੀ ਜਠੇਰੇ ਨੇ, ਗੁਰਦੁਆਰਾ ਸਾਹਿਬ ਆ ਹਿੰਦ ਪਾਕ ਦੇ ਬਾਰਡਰ ਦੇ ਉੱਤੇ ਬਣਿਆ।
ਅੱਛਾ ਜੀ, ਹਾਂ ਹਾਂਜੀ ਹਾਂਜੀ ਹਾਂਜੀ,
ਤੇ ਇਹ ਬਹੁਤ ਅਗਲੇ 7 ਜੁਲਾਈ ਨੂੰ ਮੇਲਾ ਵੀ ਸਾਡੇ ਹੋ ਰਿਹਾ ਸਾਲਾਨਾ, ਉਹਦੇ ਸੰਬੰਧ ਵਿੱਚ ਕੁਝ ਬਿਲਡਿੰਗ ਨਵੀਂ ਉਸਾਰੀ ਹੋ ਰਹੀ ਆ,
ਅੱਛਾ ਜੀ। ਹਾਂ, ਮੈਂ ਦੇਖ ਰਿਹਾ ਸੀ ਕਿ ਬਿਲਡਿੰਗ ਦੀ ਉਸਾਰੀ ਬੜੀ ਸੋਹਣੀ ਕੀਤੀ ਜਾ ਰਹੀ ਹੈ।
ਉਹਦੇ ਕਰਕੇ ਬਹੁਤ ਚੱਲ ਰਹੀ ਹੈ, ਸੰਗਤ ਦੇ ਸਹਿਯੋਗ ਨਾਲ ਸੇਵਾ ਚੱਲ ਰਹੀ ਆ। ਤੇ ਬਾਕੀ ਸਾਡਾ ਰੂਟੀਨ ਰੋਜ਼ ਦੀ ਆਉਂਦੀ ਜਾਂਦੀ ਆ ਗੁਰਦੁਆਰੇ ਕਰਕੇ।
ਫਿਰ 7 ਜੁਲਾਈ ਨੂੰ ਹਾਲ ਦੀ ਘੜੀ ਤੱਕ ਮਤਲਬ ਮੇਲਾ ਹੋ ਰਿਹਾ ਜੀ, ਆਪਾਂ ਮਤਲਬ ਮੰਨ ਕੇ ਚੱਲੀਏ?
ਐਕਚੁਅਲੀ ਅਜੇ ਪਰਮਿਸ਼ਨ ਨਹੀਂ ਮਿਲਦੀ, ਜਦੋਂ ਪਰਮਿਸ਼ਨ ਮਿਲਦੀ ਮੌਕੇ 'ਤੇ ਮਿਲਦੀ ਆ।
ਅੱਛਾ, ਮੌਕੇ ਤੇ
ਜੇ ਤੇ ਹਾਲਾਤ ਵਧੀਆ ਰਹੇ ਤੇ ਬਾਬੇ ਦੀ ਕਿਰਪਾ ਨਾਲ ਜ਼ਰੂਰ ਮੇਲਾ ਹੋਏਗਾ। ਬਾਕੀ ਕੋਈ ਐਡਾ ਇੱਥੇ ਅਸੀਂ ਇਹਨਾਂ ਦੀ ਛੋਟੀ ਲੈ ਕੇ ਇਹਨਾਂ ਨੂੰ ਆਪਣੇ ਹੱਕ ਵਿੱਚ ਕਰਕੇ ਜੇ ਕਰਨਗੇ ਫਿਰ ਕਰਾਂਗੇ, ਨਹੀਂ ਤੇ ਫਿਰ ਜੋ ਪਰਮਾਤਮਾ ਕਰੇਗਾ ਵਧੀਆ ਕਰੇਗਾ।
ਉਹਦਾ ਤਿਆਰੀ ਤੁਸੀਂ ਮੇਲੇ ਦੀ ਕਰ ਰਹੇ ਹੋ?
ਤਿਆਰੀ ਬਿਲਕੁਲ ਜੀ, ਤਿਆਰੀ ਬਿਲਕੁਲ। ਸਾਨੂੰ ਤਾਂ ਕਰੋਨਾ ਕਾਲ ਦੇ ਵਿੱਚ ਵੀ ਇਹਨਾਂ ਸਟੇਜ ਲਾਉਣ ਦੀ ਪਰਮਿਸ਼ਨ ਨਹੀਂ ਦਿੱਤੀ, ਰੈਗੂਲਰ ਮੱਥਾ ਟੇਕਣ ਤੋਂ ਕੋਈ ਤੇ ਨਹੀਂ ਰੋਕਿਆ।
ਅੱਛਾ, ਠੀਕ ਹੈ, ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਤਾਂ Kartarpur Corridor ਦੇ ਉੱਪਰ ਖੜ੍ਹੇ ਹਾਂ। ਹਾਲਾਂਕਿ ਹਾਲਾਤ ਪਹਿਲੇ ਵਰਗੇ ਨਹੀਂ ਗੇ, ਬਹੁਤ ਜ਼ਿਆਦਾ ਸ਼ਾਂਤੀ ਹੈ, ਲੋਕ ਬਹੁਤ ਘੱਟ ਆ ਰਹੇ ਆ, ਪਰ ਇੱਕਾ ਦੁੱਕਾ ਜਿਹੜੇ ਲੋਕ ਆਉਂਦੇ ਨੇ ਉਹ ਕਹਿੰਦੇ ਨੇ ਅੱਗੇ BSF ਦੇ ਕੋਲ ਜਾਂਦੇ ਵੀ ਆ, ਅਰਜ਼ ਵੀ ਕਰਦੇ ਆ ਵੀ ਸਾਨੂੰ ਦਰਸ਼ਨ ਕਰ ਲੈਣ ਦਿਓ। ਪਰ ਇਹ ਹਿੰਦ ਪਾਕ ਬਾਰਡਰ ਦਾ ਮਸਲਾ ਆ ਕਿ ਉੱਥੇ BSF ਦੇ ਵੱਲੋਂ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਅੱਗੇ ਨਾ ਜਾਓ, ਕਿਉਂਕਿ ਪਰਮਿਸ਼ਨ ਅੱਗੇ ਜਾਣ ਦੀ ਸਾਡੇ ਕੋਲ ਵੀ ਨਹੀਂ ਹੈਗੀ, ਕਿਉਂਕਿ ਸਾਈਡ ਤੋਂ ਜਿਹੜੀ ਦੂਰਬੀਨ ਲੱਗੀ ਹੁੰਦੀ ਆ, ਜਿਹੜੀ ਸੰਗਤ ਉੱਧਰ ਨਹੀਂ ਜਾਣਾ ਚਾਹੁੰਦੀ ਉਹ ਇੱਥੋਂ ਖੜ੍ਹ ਕੇ ਦੂਰਬੀਨ ਦੇ ਜ਼ਰੀਏ ਹੀ ਦਰਸ਼ਨ ਕਰ ਲੈਂਦੀ ਆ। ਪਰ ਹੁਣ ਉਹ ਦੂਰਬੀਨ ਜਿਹੜੀ ਉੱਚੀ ਜਗ੍ਹਾ 'ਤੇ ਲਾਈ ਹੋਈ ਹੈ, ਉੱਥੇ ਵੀ BSF ਕਹਿੰਦੀ ਹੈ ਵੀ ਤੁਸੀਂ ਨਾ ਜਾਓ, ਕਿਉਂਕਿ ਇਹ ਇੰਟਰ ਕੰਟਰੀ ਦਾ ਮਸਲਾ ਆ। ਇਸ ਕਰਕੇ ਜੋ ਜੰਗ ਦੇ ਹਾਲਾਤ ਪਿੱਛੇ ਜੇ ਬਣੇ ਸੀਗੇ, ਉਸ ਤੋਂ ਬਾਅਦ ਇੱਥੇ ਪਾਬੰਦੀ ਲਗਾਈ ਗਈ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.